ਤਾਂ ਸੂਏ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਮੇਨ ਪ੍ਰੋਬਲਮ ਜਿਹੜੀ ਪਸ਼ੂਆਂ ਦੇ ਵਿੱਚ ਆਉਂਦੀ ਆ ਕਿ ਸੂੰਦਿਆਂ ਸਾਰ ਪਸ਼ੂ ਬੈਠ ਜਾਂਦਾ ਵਾ, ਤਾਂ ਫਿਰ ਉਹਨੂੰ ਆਪਾਂ ਨੂੰ ਨਾੜ ਦੇ ਵਿੱਚ ਕੈਲਸ਼ੀਅਮ ਲਵਾਉਣੀ ਪੈਂਦੀ ਆ। ਇਸ ਸਮੱਸਿਆ ਨੂੰ ਜਿਹੜੇ ਪਸ਼ੂ ਦੇ ਵਿੱਚ ਸਮੱਸਿਆ ਆ ਗਈ, ਉਹ ਮੁੜ ਕੇ ਸਾਰਾ ਸੂਆ ਉਹਦਾ ਦੁੱਧ ਨਹੀਂ ਪੂਰਾ ਹੁੰਦਾ। ਇਸ ਕਰਕੇ ਉਸ ਸਮੱਸਿਆ ਨੂੰ ਆਪਾਂ ਜ਼ਰੂਰੀ ਆ ਕਿ ਉਹਨੂੰ ਹੋਣ ਤੋਂ ਪਹਿਲਾਂ ਹੀ ਉਹਨੂੰ ਪ੍ਰੀਵੈਂਟ ਕਰ ਲਈਏ। ਤਾਂ ਇਹੋ ਜਿਹੀ ਸਮੱਸਿਆ ਨੂੰ ਦੂਰ ਕਰਨ ਵਾਸਤੇ ਆਪਣਾ ਇੱਕ ਕਾਰਗਿਲ ਦਾ ਪ੍ਰੋਡਕਟ ਆ ਰਿਹਾ ਜੀ, ਕੈਲਪ ਜੈਲ ਪਲੱਸ। ਇਹ ਤੁਸੀਂ ਪਸ਼ੂ ਨੂੰ ਸੂਣ ਦੇ ਟਾਈਮ ਤਿੰਨ ਬੋਤਲਾਂ ਦਾ ਕੋਰਸ ਕਰਾਉਣਾ। ਇੱਕ ਸੂਣ ਤੋਂ ਪਹਿਲੋਂ ਬੋਤਲ ਦੇਣੀ ਆ ਜਦੋਂ ਤੁਹਾਨੂੰ ਪਤਾ ਲੱਗ ਗਿਆ ਪਸ਼ੂ ਸੂਣ ਵਾਲਾ ਵਾ, ਇੱਕ ਸੂੰਦਿਆਂ ਸਾਰ ਦੇ ਦਿਓ, ਉਸ ਤੋਂ ਮੁੜ ਕੇ ਇੱਕ ਚੌਵੀ ਘੰਟੇ ਬਾਅਦ ਫਿਰ ਇੱਕ ਬੋਤਲ ਦੇਣੀ ਆ। ਇਹਦਾ ਕੰਮ ਇਹ ਆ ਕਿ ਇਹ ਜਿਹੜੇ ਸ਼ੁਰੂ ਵਾਲੇ ਜਿਹੜਾ ਟਾਈਮ ਆ, ਜਿਹਦੇ ਵਿੱਚ ਕਿ ਪਸ਼ੂ ਨੂੰ ਮਿਲਕ ਫੀਵਰ, ਜਿਹੜਾ ਮਿਆਦੀ ਬੁਖਾਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਸਮੱਸਿਆ ਤੋਂ ਇਹ ਪਹਿਲਾਂ ਹੀ ਪ੍ਰੀਵੈਂਟ ਕਰਕੇ ਰੱਖੇਗਾ। ਪਸ਼ੂ ਦੇ ਬਲੱਡ ਦੇ ਵਿੱਚ ਕੈਲਸ਼ੀਅਮ ਲੈਵਲ ਆ ਜਿਹੜਾ, ਉਹਨੂੰ ਨਾਰਮਲ ਕਰਕੇ ਰੱਖੇਗਾ ਤੇ ਪਸ਼ੂ ਜਿਹੜਾ ਸੂੰਦਿਆਂ ਸਾਰ ਉਹ ਬੈਠੂਗਾ ਨਹੀਂ। ਦੂਜੇ ਨੰਬਰ ਤੇ ਕਈ ਵਾਰ ਪਸ਼ੂਆਂ ਦੇ ਵਿੱਚ ਮੈਗਨੀਸ਼ੀਅਮ ਦੀ ਘਾਟ ਆ ਜਾਂਦੀ ਆ ਸੂਣ ਦੇ ਟਾਈਮ, ਤਾਂ ਇਹਦੇ ਵਿੱਚ ਆਪਾਂ ਆਇਨਿਕ ਮੈਗਨੀਸ਼ੀਅਮ ਵੀ ਦਿੱਤਾ ਹੋਇਆ ਵਾ, ਆਇਨਿਕ ਕੈਲਸ਼ੀਅਮ ਦਿੱਤਾ ਹੋਇਆ ਵਾ, ਤੇ ਜਿਹੜਾ ਇਹਦਾ ਬੇਸ ਆ ਉਹਨੂੰ ਆਪਾਂ as a energy base use ਕੀਤਾ ਹੋਇਆ ਵਾ, ਤਾਂ ਕਿ ਜਿਹੜਾ ਪਸ਼ੂ ਨੂੰ ਸੂਣ ਦੇ ਟਾਈਮ ਤਾਕਤ ਚਾਹੀਦੀ ਹੁੰਦੀ ਆ, ਉਹ ਵੀ ਇਹਨੂੰ ਇਸੇ ਬੋਤਲ ਦੇ ਵਿੱਚੋਂ ਹੀ ਪ੍ਰੋਵਾਈਡ ਹੋਏਗੀ। ਚਾਰ ਸੌ ਗ੍ਰਾਮ ਦੀ ਪੈਕਿੰਗ ਦੇ ਵਿੱਚ ਅਵੇਲੇਬਲ ਹੈ। ਇਹ ਸਿੰਗਲ ਡੋਜ਼ ਹੈ। ਇੱਕ ਵਾਰ ਦੇ ਵਿੱਚ ਹੀ ਤੁਸੀਂ ਪਸ਼ੂ ਦੇ ਜਦੋਂ ਦੇਣੀ ਆ ਤਾਂ ਦੇਣ ਲੱਗਿਆਂ ਧਿਆਨ ਰੱਖਣਾ ਕਿ ਉਹਦੇ ਮੂੰਹ ਦੇ ਖੱਬੇ ਬੰਨੇ ਲਾ ਕੇ ਇੱਕ ਵਾਰ ਦੇ ਵਿੱਚ ਹੀ ਆਪਾਂ ਪੂਰੀ ਦੀ ਪੂਰੀ ਬੋਤਲ ਉਹਨੂੰ ਦੇਣੀ ਆ। ਤੇ ਇਹ ਕੈਲਪਜਲ ਪਲੱਸ ਜਿਹੜਾ ਹੈ ਆਪਣਾ ਪ੍ਰੋਡਕਟ Apni Kheti app ਤੇ ਅਵੇਲੇਬਲ ਹੈ ਜੀ, ਇੱਥੋਂ ਤੁਸੀਂ ਆਪਣਾ ਪਰਚੇਸ ਕਰ ਸਕਦੇ ਹੋ।
ਪਸ਼ੂਆਂ ਅਤੇ ਘਰੇਲੂ ਜਾਨਵਰਾਂ ਦੇ ਸਾਰੇ ਪ੍ਰੋਡਕਟ ਹੁਣ ਪਾਓ Apni Kheti app ਤੇ।